ਹੁਣ ਚਲੋ ਠੀਕ ਆ, ਉਸ ਟਾਈਮ ਤੇ ਬੜਾ ਬੁਰਾ ਲੱਗਣਾ ਹਨਾ, ਕਦੇ ਰੋ ਲੈਣਾ, ਕਦੇ ਕੁਛ ਹਨਾ, ਵੀ ਹਾਏ ਆਏ ਵੀ ਹੁੰਦਾ ਹਨਾ, ਵੀ ਘਰ ਦੇ ਘਰੇ ਤਾਂ ਕਦੇ ਕਿਸੇ ਨੇ ਫੀਲ ਨਹੀਂ ਕਰਾਇਆ ਵੀ ਆਏਂ ਵੀ ਹੁੰਦਾ ਹਨਾ ਬਾਹਰ ਆ ਕੇ।
ਹੂੰ
ਚਲੋ ਪਰ ਮੈਂ ਸੋਚਦੀ ਉਹ ਗੱਲਾਂ ਵਧੀਆ ਹੋਈਆਂ। ਤੁਸੀਂ ਬਹੁਤ ਸਟਰੋਂਗ ਬਣਦੇ ਆ ਜਦੋਂ ਕੋਈ ਤੁਹਾਨੂੰ ਤਾਨੇ ਮਿਹਣੇ ਦਿੰਦਾ ਨਾ, ਉਹ ਬਹੁਤ ਸਟਰੋਂਗ ਕਰਦਾ ਤੁਹਾਨੂੰ।
ਸਹੀ ਗੱਲ ਹੈ, ਹਾਂ।
ਉਹ ਤੁਹਾਨੂੰ ਪਤਾ ਚੱਲ ਜਾਂਦਾ ਕਿ ਤੁਸੀਂ ਇਦੋਂ ਵੀ ਜ਼ਿਆਦਾ ਹਾਰਡ ਸਿਚੁਏਸ਼ਨ ਨੂੰ ਹੈਂਡਲ ਕਰ ਸਕਦੇ ਆ, ਹਨਾ।
ਹੂੰ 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 ਬਿਲਕੁਲ ਸਹੀ ਗੱਲ ਕਹੀ ਹੈ ਕਿ ਤਾਨੇ ਮੇਣੇ ਜਿਹੜੇ ਹੈ ਨਾ, ਉਹ ਇੱਕ ਪੱਥਰਾਂ ਦਾ ਰੂਪ ਲੈ ਲੈਂਦੇ ਨੇ, ਔਰ ਜਦੋਂ ਤੁਸੀਂ ਉਹਨਾਂ ਪੱਥਰਾਂ ਨੂੰ ਚੱਕ ਕੇ ਆਪਣੀ ਇਮਾਰਤ ਇਮਾਰਤ ਖੜੀ ਕਰ ਲੈਂਦੇ ਹੋ ਨਾ, ਫਿਰ ਲੋਕੀ ਦੇਖਦੇ ਲੈ ਇਹ ਤਾਂ ਕਿੱਥੇ ਤੋਂ ਕਿੱਥੇ ਪਹੁੰਚ ਗਈ ਹੈ ਨਾ।
ਹੂੰ ਹਾਂ ਹਾਂ, ਉਹੀ ਨਾ।
ਸੋ ਇਹੀ ਚੀਜ਼ ਤੁਸੀਂ ਕੀਤੀ ਔਰ ਅੱਜ ਅੱਜ ਕਿੱਥੇ ਹੋ, ਹੈ ਨਾ?
ਹਾਂ, ਡੈਫੀਨੇਟਲੀ। ਹਾਂ।
ਆਸ-ਪਾਸ ਲੜਕੀਆਂ ਨੂੰ ਵੀ ਦੇਖਦੇ ਹੋਵੋਗੇ ਜਿਹੜੇ ਪੀਜੀ ਦੇ ਵਿੱਚ ਰਹਿੰਦੀਆਂ ਸੀਗੀਆਂ, ਜਿਹੜੀ ਜਿਨ੍ਹਾਂ ਦਾ ਐਕਸੈਂਟ ਕਹਿੰਦੇ ਹੋਣਗੇ ਬਹੁਤ ਵਧੀਆ ਹੈ ਨਾ, ਪਹਿਰਾਵਾ ਬਹੁਤ ਵਧੀਆ, ਉਹ ਕਿੱਥੇ ਹੈ?
ਹੂੰ, ਸਹੀ ਗੱਲ ਆ ਮੈਮ।
ਸੋ ਅੱਜ ਸਿੰਮੀ ਨੂੰ ਹਰੇਕ ਕੋਈ ਜਾਣਦਾ ਹੈ ਨਾ।
ਹਾਂ ਮੈਮ, ਉਹੀ ਨਾ, ਜਦੋਂ ਜਿਵੇਂ ਹੁਣ ਕੋਈ ਬੰਦਾ ਤੁਹਾਨੂੰ ਤਾਨਾ ਦੇ ਕੇ ਕਹਿ ਤਾਂ ਦਿੰਦਾ ਵੀ ਤੂੰ ਕੁਛ ਕਰ ਨਹੀਂ ਸਕਦਾ, ਜੇ ਮੈਂ ਉਦੋਂ ਸੋਚ ਲੈਂਦੀ ਕਿ ਮੈਂ ਕੁਛ ਨਹੀਂ ਕਰ ਸਕਦੀ, ਮੈਂ ਨਹੀਂ ਕੁਛ ਹਨਾ, ਜੌਬ ਤੇ ਹੀ ਲੱਗੇ ਰਹਿੰਦੇ ਅਸੀਂ ਜਾਂ ਕੁਛ ਵੀ। ਜੌਬ ਮੈਂ ਇਹ ਨਹੀਂ ਕਹਿੰਦੀ ਗਲਤ ਆ, ਕੋਈ ਵੀ ਜੌਬ ਕਰਨੀ ਗਲਤ ਆ, ਜਾਂ ਮੈਂ ਇਹ ਸੋਚਦੀ ਹਾਂ ਵੀ ਜੇ ਉਹੀ ਅਸੀਂ ਅੱਠ ਦਸ ਹਜ਼ਾਰ ਰੁਪਈਏ ਤੇ ਲੱਗੇ ਰਹਿੰਦੇ ਤਾਂ ਇਹ ਮੋਹਾਲੀ ਚੰਡੀਗੜ੍ਹ ਵਾਲੇ ਵਰਗੇ ਸਿਟੀ 'ਚ ਸਰਵਾਈਵ ਕਰਨਾ ਬਹੁਤ ਔਖਾ ਹਨਾ, ਜੇ ਮੈਂ ਉਸ ਚੀਜ਼ 'ਚੋਂ ਨਾ ਨਿਕਲਦੀ।
ਬਹੁਤ ਔਖਾ, ਬਹੁਤ ਜ਼ਿਆਦਾ। ਅੱਛਾ, ਜਦੋਂ ਅੱਠ ਕੁ ਹਜ਼ਾਰ ਰੁਪਈਆ ਕਮਾਈ ਆਉਣ ਲੱਗ ਪਈ ਹੈ, ਉਸ ਵੇਲੇ ਤਾਂ ਥੋੜਾ ਜਿਹਾ ਪ੍ਰਾਊਡ ਤਾਂ ਫੀਲ ਹੋਇਆ ਹੋਣਾ ਕਿ ਵਾਹ, ਅਸੀਂ ਤਾਂ ਪੈਸਾ ਕਮਾ ਰਹੇ ਹਾਂ ਨਾ।
ਹਾਂ, ਮੈਂ ਤੁਹਾਨੂੰ ਦੱਸਦੀ ਹਾਂ, ਐਕਚੁਅਲੀ ਮੈਂ ਨਾ ਜੌਬ ਦੀ ਸਰਚ ਵਿੱਚ ਗਈ, ਉਹ ਇੱਕ ਆਫਿਸ ਸੀ, ਕੰਸਲਟੈਂਸੀ ਆਫਿਸ ਸੀ ਹਨਾ।
ਠੀਕ ਹੈ, ਹਾਂ।
ਤਾਂ ਮੈਂ ਗਈ ਤਾਂ ਮੈਨੂੰ ਉਹਨਾਂ ਨੇ ਨਾ ਕਾਲ ਸੈਂਟਰ ਉੱਥੇ ਭੇਜਤਾ।
ਅੱਛਾ।
ਹੁਣ ਮੇਰੀ ਐਮ ਐਸ ਸੀ ਮੈਥ ਕੀਤੀ ਵੀ, ਕਾਲ ਸੈਂਟਰ ਵਾਲੇ ਮੈਨੂੰ ਕਹਿੰਦੇ ਤੂੰ ਕਿਉਂ ਇਹ ਜੌਬ ਕਰਨੀ ਆ, ਮਤਲਬ ਉਹਨਾਂ ਦਾ ਪਹਿਲਾ ਕੁਐਸਚਨ ਇਹੀ ਸੀਗਾ।
ਹੂੰ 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 ਹੂੰ
ਹੁਣ ਜਦ ਦਾ ਟਾਈਮ ਇਹ ਚੱਲ ਰਿਹਾ ਸੀ ਵੀ ਕੁਛ ਕੋਈ ਵੀ ਜੌਬ ਮਿਲ ਜਾਵੇ ਵੀ ਗੁੱਡ ਆ, ਕਰ ਲੈਣੀ ਆ ਹਨਾ।
ਕਰ ਲੈਣੀ। ਹੂੰ
ਚਲੋ ਉਹਨਾਂ ਨੇ ਮੈਨੂੰ ਜਵਾਬ ਦਿੱਤਾ ਕਿ ਨਹੀਂ ਵੀ ਸਾਨੂੰ ਪਤਾ ਤੁਸੀਂ ਇੱਕ ਅੱਧਾ ਦਿਨ ਹੀ ਆਉਂਗੇ, ਜਿਹਦੀਆਂ ਇੰਨੀਆਂ ਹਾਇਰ ਸਟੱਡੀਜ਼ ਆ, ਵੀ ਤੁਸੀਂ ਆਉਣਾ ਨਹੀਂ ਇੱਥੇ, ਇੱਥੇ ਤਾਂ ਪਲੱਸ ਟੂ ਵਾਲੇ ਆ ਬੱਚੇ ਜਿਹੜੇ ਜਸਟ ਮਤਲਬ ਅੱਗੇ ਸਟੱਡੀ ਵਗੈਰਾ ਵੀ ਕਰਦੇ ਆ ਤੇ ਨਾਈਟ ਸ਼ਿਫਟਾਂ ਵੀ ਲਾਉਂਦੇ ਆ ਹਨਾ।
ਹੂੰ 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 ਹੂੰ
ਤੇ ਮੈਂ ਆ ਗਈ, ਮੈਂ ਉਸੇ ਆਫਿਸ 'ਚ ਵਾਪਸ ਆ ਗਈ ਕਿ ਮੈਂ ਕਿਹਾ ਵੀ ਨਹੀਂ, ਮੈਨੂੰ ਤਾਂ ਸਰ ਉਹਨਾਂ ਨੇ ਮਤਲਬ ਜਵਾਬ ਦਿੱਤਾ ਵੀ ਹੁਣ ਮੈਂ ਨੈਕਸਟ ਦੱਸ ਦਿਓ। ਮੈਂ ਜਦੋਂ ਵਾਪਸ ਮੁੜਨ ਲੱਗੀ ਨਾ ਗੇਟ 'ਚੋਂ ਬਾਹਰ, ਪਹਿਲੀ ਪੌੜੀ ਆਈ, ਫਿਰ ਮੈਂ ਵਾਪਸ ਗਈ। ਮੈਂ ਕਿਹਾ ਸਰ ਤੁਹਾਡੇ ਕੋਲ ਕੋਈ ਜੌਬ ਹੈ ਨਹੀਂ? ਤੁਸੀਂ ਇਹ ਦੇਖੋ ਮੇਰੇ ਕੋਲ ਕੌਨਫੀਡੈਂਸ ਕਿਵੇਂ ਆਇਆ ਇਹ ਪੁੱਛਣ ਦਾ ਹਨਾ।
<laughs> ਹਾਂ। ਹੂੰ ਹੂੰ
ਉਹ ਕਹਿੰਦੇ ਹਾਂਜੀ ਹੈਗੀ ਆ, ਪਰ ਤੁਸੀਂ ਕਰਨੀ ਨਹੀਂ, ਤੁਹਾਡੀ ਐਮਐਸਸੀ ਮੈਥ ਆ।
ਹੂੰ
ਮੈਂ ਕਿਹਾ ਵੀ ਚਲੋ ਤੁਸੀਂ ਸਕੂਲ ਵਗੈਰਾ 'ਚ ਟੀਚਰ ਦੀ ਕੋਈ ਵੀ ਜੌਬ ਮੈਨੂੰ ਦੱਸ ਦਿਓ ਹਨਾ। ਕਹਿੰਦੇ ਨਹੀਂ, ਜੇ ਤੁਹਾਡਾ ਹੈਗਾ ਮਨ ਤਾਂ ਤੁਸੀਂ ਕੋਈ ਗੱਲ ਨਹੀਂ ਇੱਥੇ ਟਰਾਈ ਕਰ ਲਓ।
ਠੀਕ ਹੈ।
ਚਲੋ ਮੈਂ ਅਗਲੇ ਦਿਨ ਨੌ ਵਜੇ ਪਹੁੰਚ ਗਈ ਹਨਾ ਉੱਥੇ ਜੌਬ ਤੇ। ਫਸਟ ਸੈਲਰੀ ਮੇਰੀ ਉਹਨਾਂ ਨੇ ਮੈਨੂੰ ਫੋਰ ਥਾਊਸੈਂਡ ਕਹੀ ਹਨਾ।
ਅੱਛਾ।
ਚਲੋ ਮੈਂ ਕਿਹਾ ਕਰਨੀ ਕਰਨੀ ਆ, ਚਾਹੇ ਫੋਰ ਮਿਲੇ ਫਾਈਵ ਮਿਲੇ ਕੋਈ ਚੱਕਰ ਨਹੀਂ ਹਨਾ। ਮੈਂ ਕਰ ਲਈ ਜੌਬ। ਉਹ ਮੈਨੂੰ ਜਦੋਂ ਮਹੀਨਾ ਡੇਢ ਮਹੀਨਾ ਹੋ ਗਿਆ ਕੰਮ ਕਰਦੀ ਨੂੰ, ਮੈਮ ਮੈਨੂੰ ਹੱਸਣ, ਮੈਮ ਕਹਿੰਦੇ ਮੈਂ ਸੋਚਿਆ ਨਹੀਂ ਸੀ ਤੂੰ ਆਏਂਗੀ ਅਗਲੇ ਦਿਨ।
ਹਨਾ, ਤੂੰ ਪਹੁੰਚ ਵੀ ਗਈ? ਮੈਂ ਕਿਹਾ ਹਾਂਜੀ ਮੈਮ। ਮੈਂ ਕਿਹਾ ਵੀ ਮੈਂ ਜੌਬ ਦੀ ਮੈਨੂੰ ਨੀਡ ਸੀ, ਮੈਂ ਕਰਨੀ ਸੀ, ਹਨਾ।
ਠੀਕ ਹੈ।
ਫਿਰ ਮੈਂ ਪਰ ਮੈਂ ਉੱਥੇ ਇੰਨਾ ਮਤਲਬ ਹਾਰਡ ਵਰਕ ਕੀਤਾ ਕਿ ਜਦੋਂ ਫਸਟ ਮੰਥ ਉਹਨਾਂ ਨੇ ਮੈਨੂੰ ਸੈਲਰੀ ਦਿੱਤੀ ਤਾਂ ਅੱਠ ਹਜ਼ਾਰ ਸੀ, ਜਦੋਂ ਮੈਂ ਉਹ ਜੌਬ ਛੱਡੀ ਤਾਂ ਅਠਾਰਾਂ ਹਜ਼ਾਰ ਸੀ,
ਵਾਹ, ਜਜ਼ਬਾ ਹੈ ਨਾ।
ਹਨਾ। ਜਸਟ ਵਨ ਈਅਰ, ਇੱਕ ਸਾਲ ਹੀ ਕੀਤੀ, ਕਿਉਂਕਿ ਮੁੜ ਕੇ ਮੇਰੀ ਬੇਟੀ ਦਾ ਬਰਥ ਆ ਗਿਆ ਸੀ ਤਾਂ ਮੈਂ ਮਤਲਬ ਜੌਬ ਛੱਡਤੀ ਸੀ, ਹਨਾ।
ਹਮ, ਠੀਕ ਹੈ।
ਤਾਂ ਮਤਲਬ ਮੈਨੂੰ ਜੋ ਵੀ ਕੁਛ ਸਿਖਾਇਆ, ਜੋ ਵੀ ਕੌਨਫੀਡੈਂਸ ਦਿੱਤਾ, ਉਹ ਉਸ ਜੌਬ ਨੇ ਦਿੱਤਾ। ਮੈਂ ਮੈਂ ਕ੍ਰੈਡਿਟ ਦਿੰਨੀ ਆ ਉਹਨਾਂ ਨੂੰ।
ਹਮ
ਇਹ ਨਹੀਂ ਕਹਿੰਦੀ ਮੈਂ ਇਸ ਲਈ ਨਹੀਂ ਛੱਡੀ ਕਿ ਕੋਈ ਮੈਨੂੰ ਉੱਥੇ ਪ੍ਰੋਬਲਮ ਸੀ ਜਾਂ ਕੁਛ ਸੀ, ਸਿਰਫ ਇਸ ਕਰਕੇ ਕਿ ਮੈਂ ਪ੍ਰੈਗਨੈਂਟ ਹੋ ਗਈ ਸੀ।
ਜ਼ਿੰਦਗੀ ਦੇ ਵਿੱਚ ਨਾ ਹਰ ਚੀਜ਼ ਸਿਖਾਉਂਦੇ ਤੁਹਾਨੂੰ।
ਹਾਂ।
ਤੁਸੀਂ ਬੇਸ਼ੱਕ ਇਹ ਸੋਚ ਕੇ ਚੱਲੋ ਕਿ ਇਹ ਕੰਮ ਕਾਹਨੂੰ ਕਰਨਾ, ਮੈਨੂੰ ਲੱਗਦਾ ਕਿ ਕਰਦੇ ਰਹੋ, ਆਪਣੇ ਆਪ ਨੂੰ ਤਰਾਸ਼ਦੇ ਰਹੋ ਤਾਂ ਕਿ ਤੁਸੀਂ ਨਾ ਚਮਕ ਸਕੋ। ਤੁਸੀਂ ਇਹ ਨਾ ਸੋਚੋ ਕਿ ਇਹ ਮੇਰੇ ਲਾਇਕ ਨਹੀਂ ਕੰਮ ਜਾਂ ਮੈਂ ਇਹ ਕਰਨਾ ਨਹੀਂ ਹੈ ਨਾ, ਕਿ ਮੈਨੂੰ ਚੰਗਾ ਨਹੀਂ ਲੱਗਦਾ। ਤੁਸੀਂ ਕਰੋ, ਖਾਲੀ ਨਾ ਬੈਠੋ।
ਹੂੰ ਹੂੰ
ਇਹ ਤੁਸੀਂ ਸਿੱਧ ਕਰ ਦਿੱਤਾ ਹੈ ਕਿ ਤੁਸੀਂ ਖਾਲੀ ਨਹੀਂ ਬੈਠੇ, ਤੁਸੀਂ ਕੁਝ ਕੀਤਾ ਤੇ ਉਸਦਾ ਨਤੀਜਾ ਇਹ ਰਿਹਾ ਕਿ ਕੌਨਫੀਡੈਂਸ ਲੈਵਲ ਹਾਈ ਹੋ ਗਿਆ।
ਹਾਂ ਹਾਂ
ਗੱਲਾਂ ਕਿੱਦਾਂ ਕਰਨੀਆਂ ਕਿਸੇ ਨਾਲ, ਹੈ ਨਾ, ਕਿਸ ਤਰ੍ਹਾਂ ਕਿਸੇ ਨੂੰ ਫੇਸ ਕਰਨਾ।
ਕਨਵਿੰਸ ਕਿਵੇਂ ਕਰਨਾ ਕਿਸੇ ਨੂੰ, ਮੇਨ ਗੱਲ ਇਹ ਸੀ।
ਬਿਲਕੁਲ, ਉਹ ਵੀ ਦੇਖੋ ਇਮੀਗ੍ਰੇਸ਼ਨ ਆਫਿਸ ਦੇ ਅੰਦਰ ਫਾਈਲ ਲਵਾ ਲਓ, ਕਨਵਿੰਸ ਕਰਨਾ ਪੈਣਾ ਤੁਹਾਨੂੰ, ਹੈ ਨਾ।
ਹਾਂ ਹਾਂ
ਔਰ ਜਦੋਂ ਫਾਈਲ ਲੱਗ ਜਾਂਦੀ ਹੈ ਤਾਂ ਫਿਰ ਉਸ ਤੋਂ ਬਾਅਦ ਲੱਗਦਾ ਕਿ ਵਾਕਈ ਅਸੀਂ ਜਿਹੜੀ ਇਨਕੁਆਇਰੀ ਆਈ ਸੀ ਉਹਨੂੰ ਆਪਣੇ ਕਲਾਇੰਟ ਦੇ ਵਿੱਚ ਚੇਂਜ ਕਰ ਲਿਆ।
ਹਾਂ
ਇਹ ਚੀਜ਼ ਤੁਸੀਂ ਸਿੱਖੀ। ਉਸ ਤੋਂ ਬਾਅਦ ਬੁਟੀਕ ਆਪਣੇ ਨਾਲ ਜੁੜ ਗਏ ਤੁਸੀਂ, ਹੈ ਨਾ।
ਹਾਂਜੀ।
ਬੁਟੀਕ ਦੇ ਵਿੱਚ ਕੱਪੜਾ ਖਰੀਦਣਾ, ਐਮਬ੍ਰੋਇਡਰੀ ਕਰਨੀ, ਚੁੰਨੀ ਦੀ ਮੈਚਿੰਗ, ਸਲਵਾਰ ਦੀ ਮੈਚਿੰਗ, ਇਸ ਤੋਂ ਇਲਾਵਾ ਹੋਰ ਬਹੁਤ ਤਾਮਝਾਮ ਹੈ। ਇਹਨਾਂ ਦੀ ਨੌਲੇਜ ਕਿਵੇਂ ਲਈ? ਮੈਥਸ ਕਰਨ ਵਾਲਾ ਬੰਦਾ ਇਹ ਚੀਜ਼ਾਂ ਕਿੱਦਾਂ ਸਿੱਖ ਗਿਆ?
ਇਹ ਇਹ ਮੈਂ ਵੀ ਸੋਚਦੀ ਹੁੰਦੀ ਆ, ਜਦ ਕਿ ਮੈਨੂੰ ਸਟਿਚਿੰਗ ਬਾਰੇ ਕੁਝ ਨਹੀਂ ਪਤਾ ਸੀ, ਕੁਝ ਵੀ ਨਹੀਂ, ਪਰ ਪਹਿਲੇ ਦਿਨ ਤੋਂ ਹੀ ਜਿਵੇਂ ਮੈਂ ਸੂਟ ਦੇਖਦੀ ਸੀ ਨਾ, ਮੈਂ ਦੇਖ ਕੇ ਨੁਕਸ ਦੱਸ ਦਿੰਦੀ ਸੀ, ਮੰਮੀ ਤੁਹਾਡੇ ਸੂਟ 'ਚ ਆਹ ਪ੍ਰੋਬਲਮ ਆ, ਮੇਰੇ ਸੂਟ 'ਚ ਉਹਨਾਂ ਨੇ ਆਏਂ ਨਹੀਂ ਕੀਤਾ, ਹਨਾ।
ਅੱਛਾ। ਹੂੰ ਹੂੰ
ਤਾਂ ਮੈਂ ਬਾਅਦ ਚੋਂ ਜਿਵੇਂ ਤੁਸੀਂ ਕਹਿੰਦੇ ਆ ਵੀ ਤੁਸੀਂ ਕਹਿ ਰਹੇ ਕਿ ਕਿਵੇਂ ਇਹ ਨੌਲੇਜ ਨੌਲੇਜ ਤਾਂ ਮੈਮ ਜਦੋਂ ਮੈਂ ਇਸ ਲਾਈਨ 'ਚ ਆਈ ਹੌਲੀ ਹੌਲੀ ਆਪਣੇ ਆਪ ਹੀ ਪਤਾ ਲੱਗ ਗਈ, ਆਪਣੇ ਆਪ ਹੀ ਆ ਗਈ ਇਸ ਚੀਜ਼ ਦੀ ਮੈਂ ਕਿੱਥੋਂ ਕੀ ਲੈਣਾ।
ਠੀਕ ਹੈ।
ਮੈਨੂੰ ਪਹਿਲਾਂ ਬਿਲਕੁਲ ਨਹੀਂ ਪਤਾ ਸੀ ਈਵਨ ਕਿ ਫੈਬਰਿਕ ਕਿੱਥੋਂ ਬਾਏ ਕਰਨਾ। ਪਹਿਲੇ ਸਿਕਸ ਮੰਥ ਤਾਂ ਮੈਨੂੰ ਇਹੀ ਸਮਝ ਨਹੀਂ ਆਇਆ ਕਿ ਮੈਂ ਚੀਜ਼ਾਂ ਲੈਣੀਆਂ ਕਿੱਥੋਂ ਆ, ਕਰਾਂਗੀ ਅੱਗੇ, ਹਨਾ, ਸਟਾਰਟ ਕਿਵੇਂ ਕਰਾਂ, ਕਿ ਮੈਂ ਇਹਨਾਂ ਨੂੰ ਮਤਲਬ ਕਿਵੇਂ ਡਿਜ਼ਾਈਨਿੰਗ ਕਰਾਂ, ਕੀ ਕਰਾਂ।
ਹੂੰ
ਹੁਣ ਮੈਨੂੰ ਕਾਲਸ ਆਉਂਦੀਆਂ, ਸਾਡੀ ਸਿੰਮੀ ਮੈਮ ਨਾਲ ਗੱਲ ਹੋ ਸਕਦੀ ਆ?
ਅੱਛਾ, ਸੈਲੀਬ੍ਰਿਟੀ ਫੀਲ ਹੈ।
ਮੈਂ ਕਹਿ ਉਹਨਾਂ ਨੂੰ ਲੱਗਦਾ ਕਿ ਪਤਾ ਨਹੀਂ ਮੈਂ ਬਹੁਤ ਵੱਡੇ ਵੱਡੇ ਡਿਜ਼ਾਈਨਰ ਰੱਖੇ ਹੋਏ ਆ।
ਅੱਛਾ, ਠੀਕ ਹੈ।
ਹਾਂ, ਮੈਂ ਕਹਿ ਦਿੰਦੀ ਨਹੀਂ ਨਹੀਂ ਮੈਂ ਹੀ ਸਿੰਮੀ ਮੈਮ ਆ।
ਹੂੰ
ਮੈਂ ਜਦੋਂ ਨੀਚੇ ਕੰਮ ਕਰ ਰਹੀ ਹੁੰਦੀ, ਘਰ ਦਾ ਕੰਮ ਵੀ ਕਰਨਾ ਹੀ ਪੈਂਦਾ, ਤਾਂ ਮੇਰੇ ਹਸਬੈਂਡ ਹੱਸ ਰਹੇ ਹੁੰਦੇ ਆ, ਆਹ ਦੇਖੋ ਆਹ ਸਿੰਮੀ ਮੈਮ ਲੱਗੇ ਹੋਏ ਆ ਭਾਂਡੇ ਮਾਂਜਣ,
ਠੀਕ ਹੈ, ਕਰਨਾ ਹੈ ਨਾ, ਆਲ ਰਾਊਂਡਰ ਹੈ ਐਜ਼ ਅ ਐਂਟਰਪ੍ਰੈਨਿਓਰ।
ਹਨਾ। ਹਾਂਜੀ, ਕਿਉਂਕਿ ਉਹ ਕਰਨਾ ਹੀ ਪੈਂਦਾ, ਉਹਦੇ ਲਈ ਤਾਂ ਕੋਈ ਆਪਸ਼ਨ ਹੈ ਨਹੀਂ, ਹਨਾ।
ਹੂੰ ਹੂੰ
ਹੂੰ।
ਤਾਂ ਮੈਮ ਹੌਲੀ ਹੌਲੀ ਮੈਨੂੰ ਸਮਝ ਆ ਗਿਆ, ਜਿਵੇਂ ਵੀ ਜਿਵੇਂ ਦੇਖੋ ਪਹਿਲਾਂ ਤਾਂ ਇੰਟਰਨੈਟ ਵਗੈਰਾ ਹੈ ਨਹੀਂ ਸੀ, ਪਰ ਹੁਣ ਸੋਸ਼ਲ ਮੀਡੀਆ ਤੁਹਾਨੂੰ ਪਤਾ ਹਰ ਇੱਕ ਚੀਜ਼ YouTube ਤੇ ਸਰਚ ਕਰੋ, ਕਿਵੇਂ ਕਲਰ ਮੈਚ ਕਰੋ, ਥੋੜਾ ਜਿਹਾ ਜਿਵੇਂ ਜਦ ਤੁਹਾਨੂੰ ਕਰੇਜ਼ ਹੁੰਦਾ ਨਾ ਇਹਨਾਂ ਚੀਜ਼ਾਂ ਦਾ, ਉਹ ਆਪਦੇ ਆਪ ਹੀ ਮਾਈਂਡ 'ਚ ਆਉਣੀਆਂ ਸ਼ੁਰੂ ਹੋ ਜਾਂਦੀਆਂ।
ਹੂੰ। ਆਉਣੀਆਂ ਸ਼ੁਰੂ ਹੋ ਜਾਂਦੀਆਂ। ਹੂੰ।
ਜਦੋਂ ਤੁਸੀਂ ਬਹੁਤ ਜ਼ਿਆਦਾ ਐਵੇਂ ਹੁੰਦੇ ਆ ਕਿ ਨਹੀਂ ਨਹੀਂ ਮਤਲਬ ਇਹ ਚੀਜ਼ ਕਰਨੀ। ਹੁਣ ਮੈਂ ਸੋਚਿਆ ਵੀ ਇਹ ਹੋ ਤਾਂ ਗਈ, ਪਰ ਹੁਣ ਚਲਾਉਣੀ ਵੀ ਤਾਂ ਹੈ ਨਾ।
ਦੇਖੋ, ਸਟਾਰਟਿੰਗ ਬਹੁਤ ਜ਼ਰੂਰੀ ਹੈ ਔਰ ਸਟਾਰਟਿੰਗ ਦੇ ਵਿੱਚ ਕਿੰਨੀ ਇਨਵੈਸਟਮੈਂਟ ਹੋਣੀ ਚਾਹੀਦੀ ਹੈ, ਇਹ ਥੋੜਾ ਜਿਹਾ ਨੌਲੇਜ ਲੈਣ ਦੀ ਲੋ- ਲੋੜ ਹੈਗੀ।
ਹਾਂ ਹਾਂ।
ਤੁਸੀਂ ਕਿੰਨੀ ਕੁ ਇਨਵੈਸਟਮੈਂਟ ਕਰ ਲਈ ਸੀ ਸਟਾਰਟਿੰਗ ਦੇ ਵਿੱਚ?
ਹਾਂ। ਸਟਾਰਟਿੰਗ 'ਚ ਮੈਮ ਤੁਹਾਨੂੰ ਸਹੀ ਦੱਸਦੀ ਹਾਂ, ਮੇਰੇ ਕੋਲ ਪੰਜਾਹ ਹਜ਼ਾਰ ਸੀ, ਜਸਟ ਪੰਜਾਹ ਹਨਾ।
ਅੱਛਾ,
ਘਰ ਤੋਂ ਮੈਂ ਸਟਾਰਟ ਕੀਤਾ। ਘਰ ਸਾਡਾ ਨੀਚੇ ਰੂਮ ਸੀਗਾ, ਉਹਨੂੰ ਅਸੀਂ ਜਿਵੇਂ ਬਾਹਰਲੇ ਪਾਸੇ ਉਹਦਾ ਗੇਟ ਕਰਤਾ ਕਿ ਜਿੱਥੇ ਟੇਲਰ ਆ ਸਕਣ ਹਨਾ, ਕਿਉਂਕਿ ਪਹਿਲਾਂ ਤਾਂ ਮੈਂ ਇਹ ਚੀਜ਼ ਸੋਚੀ ਨਹੀਂ ਸੀ ਕਿ ਮੈਂ Canada, U S A, Australia ਇੱਥੋਂ ਦੇ ਕਲਾਇੰਟ ਵੀ ਮੇਰੇ ਕੋਲ ਆਉਣਗੇ।
ਠੀਕ ਹੈ। ਹੂੰ।
ਮੈਂ ਜਸਟ ਇਹ ਸੋਚਿਆ ਸੀ ਕਿ ਲੋਕਲ ਹੀ ਮੈਂ ਕੰਮ ਕਰਨਾ ਹਨਾ, ਵੀ ਜਸਟ ਸਟਿਚਿੰਗ ਐਂਡ ਆਲ, we suit ਦੇਣਗੇ ਤੇ ਮੈਂ ਬਣਾਉਂਗੀ।
ਅੱਛਾ, ਠੀਕ ਹੈ। ਹੂੰ।
ਪਰ ਹੌਲੀ ਹੌਲੀ ਵੀ ਮੈਨੂੰ ਇਹ ਸਮਝ ਹੀ ਨਹੀਂ ਆਉਂਦਾ ਰੱਬ ਨੇ ਮੈਨੂੰ ਉੱਥੇ ਪਹੁੰਚਾ ਕਿਵੇਂ ਦਿੱਤਾ।
ਮੈਂ ਤੁਹਾਨੂੰ ਇਹ, ਨ- ਯਾਦ ਹੈ ਕਿ ਪਹਿਲਾ ਕਲਾਇੰਟ ਕਿਹੜਾ ਸੀਗਾ, ਕਿਹੜੇ ਦੇਸ਼ ਦਾ ਸੀਗਾ?
ਅਹ ਪਹਿਲਾਂ ਜਿਵੇਂ ਪਹਿਲਾ ਕਲਾਇੰਟ ਮੈਨੂੰ ਯਾਦ ਆ, ਯੂਕੇ ਦੇ ਸੀਗੇ ਦੀਦੀ ਹਨਾ, ਉਹਨਾਂ ਨੇ ਮੇਰੇ ਤੋਂ ਕੱਪੜੇ ਬਣਾਏ।
ਅੱਛਾ,
ਫਿਰ ਉਹਨਾਂ ਨੇ ਆਪਣੀਆਂ ਉਹਨਾਂ ਦੀਆਂ ਫਰੈਂਡਸ ਸੀ ਹਾਂਗਕਾਂਗ,
ਜੁੜੇ ਕਿਵੇਂ ਫਿਰ ਉਹ ਤੁਹਾਡੇ ਨਾਲ?
ਉਹ ਜੁੜੇ ਮੇਰੇ ਸਿਸਟਰ ਇਨ ਲਾਅ ਸੀ ਯੂਕੇ, ਉਹਨਾਂ ਦੇ ਫਰੈਂਡ ਸੀ।
ਠੀਕ ਹੈ। ਅੱਛਾ, ਠੀਕ ਹੈ।
ਉਹ ਕਹਿੰਦੇ ਵੀ ਮੈਂ ਮਤਲਬ ਮੇਰੀ ਭਾਬੀ ਨੇ ਐਵੇਂ ਬੁਟੀਕ ਖੋਲਿਆ, ਤਾਂ ਉਹ ਸੂਟ ਬਹੁਤ ਬਣਾਉਂਦੇ ਸੀ ਦੀਦੀ। ਚਲੋ ਉਹਨਾਂ ਨੇ ਮੇਰੇ ਤੋਂ ਬਣਵਾਏ ਹਨਾ, ਉਹਨਾਂ ਨੇ ਉਹਨਾਂ ਨੂੰ ਪਸੰਦ ਆਏ। ਇੱਕ ਤਾਂ ਦੇਖੋ ਸਟਾਰਟਿੰਗ 'ਚ ਰੇਟ ਨਹੀਂ ਪਤਾ ਲੱਗਦੇ ਕਿਵੇਂ ਰੱਖੀਏ, ਕਈ ਸੂਟਾਂ 'ਚ ਤਾਂ ਮੈਂ ਘਾਟਾ ਵੀ ਖਾਧਾ
ਹੂੰ, ਕਿਵੇਂ ਰੱਖੀਏ, ਹਾਂ। ਅੱਛਾ, ਠੀਕ ਹੈ।
ਕਿ ਜਿੰਨੀ ਉਹਨਾਂ ਦੀ ਕੋਸਟ ਸੀਗੀ ਉਹਦੇ ਤੋਂ ਵੀ ਘੱਟ ਰੇਟ 'ਚ ਵੇਚਿਆ ਹਨਾ।
ਵੇਚ ਦਿੱਤਾ, ਹਾਂ, ਨਹੀਂ ਪਤਾ ਲੱਗਦਾ ਸ਼ੁਰੂਆਤ ਦੇ ਅੰਦਰ, ਹਨਾ।
ਨਹੀਂ ਪਤਾ ਲੱਗਦਾ, ਸੱਚੀ ਨਹੀਂ ਪਤਾ ਲੱਗਦਾ। ਪਰ ਫਿਰ ਜਿਵੇਂ ਉਹਨਾਂ ਨੇ ਅੱਗੇ ਫਰੈਂਡਸ ਨੂੰ ਰੈਫਰੈਂਸ ਦੇਤਾ, ਫਿਰ ਅੱਗੇ ਦੀ ਅੱਗੇ ਚਲੋ ਐਵੇਂ ਫਿਰ ਮੈਂ ਸੋਸ਼ਲ ਮੀਡੀਆ ਤੇ ਫੇਸਬੁੱਕ ਦਾ ਪੇਜ ਬਣਾਇਆ ਹਨਾ। ਜਦ ਫੇਸਬੁੱਕ ਹੀ ਸੀ, Instagram ਤਾਂ ਬਹੁਤ ਥੋੜਾ ਟਾਈਮ ਪਹਿਲਾਂ ਆਇਆ ਹਨਾ।
ਠੀਕ ਹੈ। ਹੂੰ ਹੂੰ ਹੂੰ।
ਤਾਂ ਫਿਰ ਮੈਂ ਫੇਸਬੁੱਕ ਤੇ ਗਈ, ਫੇਸਬੁੱਕ ਤੇ ਥੋੜੇ ਥੋੜੇ ਲੋਕ ਜੁੜੇ ਹਨਾ, ਕਾਫੀ ਯੂ ਐਸ ਏ ਦੇ ਕਾਫੀ ਲੋਕ ਜੁੜੇ। ਯੂ ਐਸ ਏ ਦੇ ਬਹੁਤ ਵਧੀਆ ਕਲਾਇੰਟ ਆ ਮੇਰੇ, ਬਹੁਤ ਜ਼ਿਆਦਾ ਵਧੀਆ ਹਨਾ ਸਾਰੇ।
ਅੱਛਾ, ਠੀਕ ਹੈ।
ਮਤਲਬ ਹੁਣ ਉਹਨਾਂ ਨਾਲ ਐਵੇਂ ਨਹੀਂ ਲੱਗਦਾ ਇਹ ਕਲਾਇੰਟਸ ਆ ਮੇਰੇ, ਕਸਟਮਰ ਆ। ਜਿਹੜੇ ਤੁਸੀਂ ਇਹ ਦੇਖੋ ਵੀ ਛੇ ਸਾਲਾਂ ਤੋਂ ਮੇਰੇ ਨਾਲ ਆ, ਹੁਣ ਤਾਂ ਉਹ ਐਵੇਂ ਲੱਗਦੇ ਆ ਵੀ ਮੇਰੇ ਫਰੈਂਡਸ ਹੀ ਆ, ਮੇਰੇ ਘਰ ਦੇ ਹੀ ਆ ਹਨਾ।
ਹੂੰ, ਪਿਆਰ ਬਣ ਗਿਆ ਨਾ ਇੱਕ ਪਰਿਵਾਰ ਦੀ ਤਰ੍ਹਾਂ ਤੁਸੀਂ ਆਪਣੇ ਕਲਾਇੰਟਸ ਨੂੰ ਰੱਖਿਆ।
ਹਾਂ, ਕਿ ਉਹ ਹੁਣ ਮੈਨੂੰ ਐਂ ਵੀ ਕਹਿੰਦੇ ਆ ਨਾ ਵੀ ਸਾਨੂੰ ਆਹ ਸੂਟ ਹਫਤੇ 'ਚ ਚਾਹੀਦਾ, ਤਾਂ ਹਫਤੇ 'ਚ ਜਾਂਦਾ ਉਹਨਾਂ ਦਾ।
ਹੂੰ।
ਇਹ ਨਹੀਂ ਹੁੰਦਾ ਗਾ ਕਿ ਉਹਨਾਂ ਨੂੰ ਮੈਂ ਕਹਿ ਨਹੀਂ ਨਹੀਂ, ਉਹਨਾਂ ਦਾ ਆਰਡਰ ਕਿਸੇ ਦਾ ਨਹੀਂ ਰੁਕਦਾ, ਪਰ ਉਹਨਾਂ ਦੇ ਕੱਪੜੇ ਜਾਣਗੇ ਜਾਣਗੇ।
ਠੀਕ ਹੈ। ਦੇਖੋ, ਪੰਜਾਹ ਹਜ਼ਾਰ ਤੋਂ ਸਟਾਰਟ ਕੀਤਾ, ਹੁਣ ਇਹ ਨਹੀਂ ਮੈਨੂੰ ਪਤਾ ਕਿ ਫੈਬਰਿਕ ਕਿੰਨਾ ਲੈ ਕੇ ਆਏ ਹੋਵੋਗੇ ਤੁਸੀਂ, ਹਨਾ।
ਹੂੰ। ਹਾਂ
ਤੇ ਚਲੋ ਮਹੱਲੇ ਵਾਲਿਆਂ ਨੇ ਬੜਾ ਸਾਥ ਦਿੱਤਾ, ਗੁਆਂਢੀਆਂ ਨੇ ਜਿਨ੍ਹਾਂ ਨੇ ਕੱਪੜੇ ਵੀ ਦਿੱਤੇ, ਸਟਿਚ ਕਰਵਾਇਆ, ਚਲੋ ਉੱਥੋਂ ਕੰਮ ਤੁਰ ਪਿਆ।
ਹਾਂ ਹਾਂ ਹਾਂ
ਉਸ ਤੋਂ ਬਾਅਦ ਆਉਂਦਾ ਹੈ ਕਿ ਜਦੋਂ ਆਰਡਰ ਆਣੇ ਸ਼ੁਰੂ ਹੋ ਜਾਣ, ਫਿਰ ਉਹਨੂੰ ਮੈਨੇਜ ਕਰਨਾ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਜੇ ਤੁਸੀਂ ਟਾਈਮ ਸਿਰ ਕਿਸੇ ਦੀ ਚੀਜ਼ ਨਾ ਦਿਓ, ਮਨਪਸੰਦ ਚੀਜ਼ ਨਾ ਬਣਾ ਕੇ ਦਿਓ, ਉੱਥੇ ਗੜਬੜੀ ਹੋ ਸਕਦੀ ਹੈ।
ਹਾਂ ਹਾਂਜੀ ਹਾਂ,
ਕੁਛ ਏਦਾਂ ਦੀ ਗੜਬੜੀ ਤਾਂ ਨਹੀਂ ਹੋਈ ਸ਼ੁਰੂਆਤ ਦੇ ਅੰਦਰ?
ਹੋਈ, ਬਹੁਤ ਵਾਰੀ ਹੋਈ, ਬਹੁਤ ਗਾਲਾਂ ਵੀ ਮਿਲੀਆਂ ਕਸਟਮਰਸ ਤੋਂ।
ਅੱਛਾ। ਅੱਛਾ।
ਕਈ ਵਾਰੀ ਹੁੰਦਾ ਸੀ ਨਾ ਕਿ ਜਿਵੇਂ ਹੁਣ ਇੱਕ ਬੰਦਾ ਇਮੇਜਿਨ ਕਰ ਲੈਂਦਾ ਵੀ ਆਹ ਚੀਜ਼ ਸਾਡੀ ਐਵੇਂ ਹੋਊਗੀ, ਹਨਾ, ਵੀ ਮੈਂ ਆਰਡਰ ਦਿੰਨੀ ਆ, ਕੋਈ ਵੀ ਕਲਾਇੰਟ ਆਰਡਰ ਦਿੰਦਾ ਐਵੇਂ ਹੋਊਗੀ।
ਹੂੰ ਹੂੰ
ਕਈ ਵਾਰੀ ਉਸ ਚੀਜ਼ 'ਚ ਕੋਈ ਕਮੀ ਪੇਸ਼ੀ ਰਹਿ ਜਾਣੀ, ਹਨਾ, ਕੋਈ, ਕਿਉਂਕਿ ਸਟਾਰਟਿੰਗ 'ਚ ਮੈਨੂੰ ਇਹ ਨਹੀਂ ਪਤਾ ਲੱਗਦਾ ਸੀ ਵੀ ਕਿਹੜੀਆਂ-ਕਿਹੜੀਆਂ ਚੀਜ਼ਾਂ ਆਪਾਂ ਦੇਖ ਕੇ ਭੇਜਣੀਆਂ ਹੁੰਦੀਆਂ।
ਹੂੰ
ਚਲੋ ਹੁਣ ਤਾਂ ਮੈਨੂੰ ਇੱਕ ਇੱਕ ਚੀਜ਼ ਦਾ ਪਤਾ ਕਿ ਕੀ ਕੀ ਕਿੱਥੋਂ ਕਿੱਥੋਂ ਚੈੱਕ ਕਰਨਾ, ਹਨਾ।
ਠੀਕ ਹੈ।
ਤਾਂ ਮੈਂ ਭੇਜ ਦੇਣੀਆਂ, ਬਾਅਦ ਚੋਂ ਮੈਨੂੰ ਨਾ ਸਾਡਾ ਆਹ ਨਹੀਂ ਠੀਕ, ਸਾਡਾ ਉਹ ਨਹੀਂ ਠੀਕ, ਹਨਾ।
ਹੂੰ
ਚਲੋ ਹੁਣ ਤਾਂ ਐਕਸਪੀਰੀਅੰਸ ਹੋ ਗਿਆ, ਪਹਿਲੇ ਬੈਡ ਐਕਸਪੀਰੀਅੰਸ ਵੀ ਬਹੁਤ ਰਹੇ ਆ, ਹਨਾ।
ਹੂੰ
ਫਿਰ ਮੈਂ ਡਰ ਜਾਣਾ, ਹਾਏ ਇਹ ਤਾਂ ਮੇਰਾ ਕਲਾਇੰਟ ਖਰਾਬ ਹੋ ਗਿਆ, ਹਾਏ ਹੁਣ ਕੀ ਕਰੂੰਗੀ ਹੁਣ, ਹਨਾ, ਹੁਣ ਦੁਬਾਰਾ ਨਹੀਂ ਆਊਗਾ, ਹਨਾ।
ਹਾਂ, ਹੁਣ ਦੁਬਾਰਾ ਨਹੀਂ ਆਊਗਾ ਉਹ, ਹਨਾ? ਹੂੰ
ਪਰ ਨਹੀਂ, ਕਈ ਕਲਾਇੰਟਸ ਦੇਖ ਲਓ ਐਵੇਂ ਦੇ ਸੀਗੇ, ਛੇ ਛੇ ਮਹੀਨੇ ਆਏ ਨਹੀਂ, ਪਰ ਦੁਬਾਰਾ ਫੇਰ ਪਹੁੰਚ ਗਏ ਕਿ ਨਹੀਂ ਸਿੰਮੀ ਸਾਨੂੰ ਤੇਰਾ ਹੀ ਪਸੰਦ ਆ ਕੱਪੜਾ, ਸਾਨੂੰ ਤੇਰਾ ਹੀ ਪਸੰਦ ਆ।
ਹੂੰ।